ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਖੜ੍ਹੇ ਹਾਂ ਧਰਮਕੋਟ। ਆਹ ਜਿਹੜਾ ਸਾਹਮਣੇ ਰੋਡ ਦਿਸ ਰਿਹਾ, ਇਹ ਮੋਗੇ ਨੂੰ ਜਾ ਰਿਹਾ ਤੇ ਆਹ ਧਰਮਕੋਟ ਵੱਲੋਂ ਆ ਰਿਹਾ। ਤੇ ਆਹ ਪੁਰਾਣਾ ਸ਼ਰਾਬ ਦਾ ਠੇਕਾ ਜਿਹੜਾ, ਇਹਦੇ ਮੂਹਰੇ ਨਾ ਅੰਕਲ ਨੇ ਗੰਨਿਆਂ ਦੇ ਜੂਸ ਦੀ ਰੇਹੜੀ ਲਾਈ ਆ, ਪੀਟਰ ਰੇਹੜਾ। ਤੇ ਅੰਕਲ ਹੁਣੀ ਬਾਹਰੋਂ ਆਏ ਆ ਤੇ ਬਾਹਰੋਂ ਆ ਕੇ ਇੱਧਰ ਕੰਮ ਕੀਤਾ ਤੇ ਅੰਕਲ ਨਾਲ ਮਿਲਾਉਣੇ ਆ ਤੁਹਾਨੂੰ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੰਕਲ ਜੀ, ਨਾਂ ਆਪਣਾ?
ਨਾਂ ਸਵਰਨ ਸਿੰਘ ਜੀ।
ਤੇ ਮੋਬਾਈਲ ਨੰਬਰ ਤੁਹਾਡਾ ਜੀ?
Mobile number 75
ਹਾਂਜੀ।
270 96231।
ਹਾਂਜੀ। ਠੀਕ ਹੈ ਜੀ। ਤੇ ਕਿੰਨਾ ਕੁ ਟਾਈਮ ਹੋ ਗਿਆ ਸ਼ੁਰੂ ਕੀਤੇ ਨੂੰ ਜੀ?
ਹਾਂ, ਸ਼ੁਰੂ ਕੀਤੇ ਨੂੰ 2 ਕੁ ਮਹੀਨੇ ਹੋ ਗਏ ਜੀ।
2 ਕੁ ਮਹੀਨੇ। ਕਿਵੇਂ, ਰਿਸਪੌਂਸ ਵਧੀਆ ਮਿਲਦਾ ਜੀ?
ਹਾਂਜੀ ਹਾਂਜੀ, ਵਧੀਆ ਦਿਹਾੜੀ ਬਣੀ ਜਾਂਦੀ ਜੀ।
ਤੇ ਤੁਸੀਂ ਕਹਿੰਦੇ ਬਾਹਰ ਤੁਸੀਂ ਲਾ ਕੇ ਆਏ
ਹਾਂਜੀ, ਮੈਂ ਬਾਹਰ ਲਾ ਆਇਆ 11-12 ਸਾਲ ਸੀ।
ਬਾਹਰ, ਤੇ ਫਿਰ ਕਿਵੇਂ ਵਿਚਾਰ ਬਣ ਗਿਆ ਵੀ ਇੱਧਰ ਕਰੀਏ?
ਵਿਚਾਰ ਜੀ ਐਨਕੀ ਫਿਰ ਐਂ ਬਣ ਗਿਆ ਵੀ ਕੰਪਨੀ ਨੇ ਭੇਜਤਾ, ਕੰਮ ਹੈ ਨਹੀਂ ਸੀਗਾ।
ਅੱਛਾ ਅੱਛਾ ਜੀ।
ਤੇ ਕੰਪਨੀ ਨੇ ਕਾਹਦਾ ਭੇਜਿਆ ਸੀਗਾ, ਫਿਰ ਵੀਜ਼ਾ ਵੀ ਖਤਮ ਸੀ।
ਠੀਕ ਆ।
ਤੇ ਫਿਰ ਵੀਜ਼ਾ ਮਿਲਦਾ ਨਹੀਂ ਸੀ ਤੇ ਫਿਰ ਮੈਂ ਜੀ ਆਹ ਚਲਾ ਲਿਆ ਕੰਮ।
ਨਾਲੇ ਆਪਦੇ ਇੱਥੇ ਬੈਠੇ ਆ punjab 'ਚ ਨਾ।
ਹਾਂਜੀ, ਇੱਕ ਉਹ ਮੇਰੇ ਯਾਰ ਦੋਸਤ ਸੀ, ਉਹਨਾਂ ਨੇ ਥੋੜ੍ਹੀ ਮਦਦ ਕਰਤੀ, ਚੱਲ ਇੰਨੇ ਨਾਲ ਲੈ ਲਿਆ ਜੀ।
ਓਕੇ। ਤੇ ਬਾਹਰ ਕਿਹੜੀ ਜਗ੍ਹਾ ਸੀ ਤੁਸੀਂ?
ਮੈਂ ਜੀ ਦੋਹਾ।
ਦੋਹਾ ਕਤਰ। ਠੀਕ ਆ ਜੀ।
ਹਾਂਜੀ।
ਤੇ ਇੱਥੇ ਹੁਣ ਵੀ ਜਾਣੀ ਕਿ ਤੁਹਾਡਾ ਹੋ ਗਿਆ ਪੱਕਾ ਟਿਕਾਣਾ ਬਣ ਗਿਆ।
ਹਾਂਜੀ, ਹੁਣ ਮੈਂ ਫਿਰ ਨਾਲੇ ਉਮਰ ਦੇ ਹਿਸਾਬ ਨਾਲ ਹੀ ਹੁਣ ਮੈਂ ਵੀਜ਼ਾ ਵੀ ਨਹੀਂ ਮਿਲਣਾ ਜੀ ਤੇ ਮੈਂ ਫਿਰ ਇਰਾਦਾ ਹੀ ਬਣਾ ਲਿਆ ਵੀ ਜਾਣਾ ਨਹੀਂ ਹੁਣ।
ਹਾਂ, ਉਮਰ ਹੋ ਸਹੀ ਹੈ ਜੀ।
ਤੇ ਆਹ ਕੰਮ ਚੱਲਿਆ ਜੀ, ਚੱਲ ਮਹਾਰਾਜ ਸੁੱਖ ਰੱਖੇ ਸੱਚੇ ਪਾਤਸ਼ਾਹ।
ਹਾਂਜੀ, ਚੱਲ ਪੈਣਾ ਜੀ ਕੰਮ।
ਹਾਂਜੀ
punjab 'ਚ ਕੰਮ ਦੀ ਤਾਂ ਕੋਈ ਘਾਟ ਨਹੀਂ ਹੈ ਕਿ ਕਰਨ ਵਾਲਾ ਚਾਹੀਦਾ ਜੀ।
ਹਾਂਜੀ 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 ਹਾਂਜੀ।
ਬਾਕੀ ਜਿਹਦਾ ਬੰਦਾ ਮਿਹਨਤ ਕਰਦਾ ਉਹਦਾ ਚੱਲ ਹੀ ਪੈਂਦਾ।
ਹਾਂਜੀ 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 ਹਾਂਜੀ।
ਬਾਕੀ ਤੁਹਾਡੀ ਸਾਫ਼ ਸਫਾਈ ਬਹੁਤ ਆ, ਮੈਂ ਦੋ ਤਿੰਨ ਵਾਰੀ ਆਇਆ ਦੇਖਿਆ ਤਾਂ ਹੀ ਲੱਗਾ ਜੀ।
ਹਾਂਜੀ ਹਾਂਜੀ।
ਬਾਕੀ ਤੁਹਾਡੇ ਗੰਨਿਆਂ ਗੁੰਨਿਆਂ ਦੀ ਬਹੁਤ ਸਾਫ਼ ਸਫਾਈ ਹੁੰਦੀ, ਇੰਨੀ ਕਿਸੇ ਦੀ ਸਫਾਈ ਨਹੀਂ ਹੁੰਦੀ ਜਿੰਨੀ ਤੁਸੀਂ ਸਾਫ਼ ਕਰਕੇ ਰੱਖਦੇ ਆ।
ਹਾਂਜੀ ਹਾਂਜੀ।
ਗਲਾਸ ਵਗੈਰਾ ਸਾਰਾ ਸਾਫ਼ ਹੁੰਦਾ ਜੀ। ਤੇ ਦੋਸਤੋ, ਕੋਈ ਵੀ ਸੱਜਣ ਲੰਘਦਾ ਟੱਪਦਾ ਅੰਕਲ ਕੋਲੇ ਜ਼ਰੂਰ ਖੜ੍ਹ ਕੇ ਜਾਇਆ ਕਰੋ। ਤੇ ਬਹੁਤ ਧੰਨਵਾਦ ਤੁਹਾਡਾ। ਤੇ ਪਿੰਡ ਅੰਕਲ ਆਪਣਾ ਇੱਥੇ ਨੇੜੇ ਹੀ ਆ?
ਹਾਂਜੀ, ਪਿੰਡ ਲੋਹਗੜ੍ਹ ਜੀ।
ਅੱਛਾ, ਤੇ ਫਿਰ ਇਹ ਤੇ ਰੇਹੜੇ ਤੇ ਹੀ ਆ ਚਲੇ ਜਾਂਦੇ ਆ?
ਹਾਂਜੀ, ਇਹ ਤੇ ਬਸ ਆ ਜਾਣਾ ਤੇ ਸ਼ਾਮ ਨੂੰ ਇਹੀ ਲੈ ਜਾਣਾ ਜੀ।
ਚਲੋ ਵਧੀਆ, ਨਾਲੇ ਆਉਣ ਜਾਣ ਦਾ ਤੁਹਾਨੂੰ ਸੌਖਾ ਬਣਿਆ ਤੇ ਨਹੀਂ ਨਾਲ ਹੀ ਲੈ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਯਾਰਾਂ ਦੋਸਤਾਂ ਦਾ ਹੱਥ ਹੈਗਾ ਮਗਰ ਜੀ।
ਇਹ ਬਹੁਤ ਵੱਡੀ ਗੱਲ ਹੈ ਜੀ, ਜਿਨ੍ਹਾਂ ਨਾਲ ਯਾਰ ਬੇਲੀ ਮਗਰ ਸਪੋਰਟ ਕਰਦੇ ਆ।
ਹਾਂਜੀ। ਕੁਲਵਿੰਦਰ ਸਿੰਘ ਹੈ, ਪਰਮਜੀਤ ਸਿੰਘ ਹੈ, ਸੱਤਾ ਜਲਾਲਾਬਾਦ ਦਾ ਮੋਟਰਾਂ ਵਾਲਾ, ਬਲਵੀਰ ਸਿੰਘ।
ਅੱਛਾ, ਬਹੁਤ
ਚੰਗੀ ਬਹਿਣੀ ਉੱਠਣੀ ਆ ਜੀ, ਚੰਗਾ ਜਾਣੀ ਉਹਦਾ ਵਧੀਆ।
ਬਾਹਲਾ ਹੀ ਵਧੀਆ ਗੱਲ ਆ ਜੀ, ਜਿਹਦੇ ਨਾਲ ਯਾਰ ਮਿੱਤਰ ਖੜ੍ਹਦੇ ਆ ਉਹਦੇ ਨਾਲ ਦੀ ਰੀਸ ਹੀ ਨਹੀਂ।
ਹਾਂਜੀ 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 ਹਾਂਜੀ।
ਚਲੋ ਬਹੁਤ ਵਧੀਆ ਅੰਕਲ, ਮਹਾਰਾਜ ਚੜ੍ਹਦੀ ਕਲਾ ਕਰੇ।
ਹੋਰ ਜੀ। ਹੋਰ ਠੀਕ।
ਚਲੋ ਦੋਸਤੋ, ਧੰਨਵਾਦ ਤੁਹਾਡਾ ਵੀਡੀਓ ਦੇਖਣ ਲਈ ਤੇ ਕਰਿਓ ਸਪੋਰਟ। ਜਿਹੜਾ ਵੀ ਮੇਰਾ ਵੀਰ ਇੱਧਰ ਲੰਘਿਆ, ਜ਼ਰੂਰ ਅੰਕਲ ਕੋਲੋਂ ਜੂਸ ਪੀ ਕੇ ਜਾਇਓ ਇੱਕ ਵਾਰੀ, ਤੁਹਾਨੂੰ ਕੁਆਲਿਟੀ ਵੇਖ ਕੇ ਆਪੇ ਪਤਾ ਲੱਗ ਜੂਗਾ, ਕੁਆਲਿਟੀ ਬਹੁਤ ਵਧੀਆ ਹੁੰਦੀ ਆ। ਤੇ ਧੰਨਵਾਦ ਦੋਸਤੋ।